ਪੰਜਾਬ ਦੇ ਨੌਜਵਾਨਾਂ ਦਾ ਦਿਨੋਂ ਦਿਨ ਡੰਗਰਾਂ ਤੋਂ, ਜਿਹੜਾ ਪਸ਼ੂਆਂ ਤੋਂ ਮਨ ਅੱਕਦਾ ਜਾ ਰਿਹਾ ਹੈ। ਕਿਤੇ ਨਾ ਕਿਤੇ ਉਹ ਹੁਣ ਗੋਹੇ ਦੇ ਵਿੱਚ ਲਿਬੜਨ ਤੋਂ ਡਰਦੇ ਆ। ਇਸੇ ਕਾਰਨ ਘਰਾਂ ਦੇ ਵਿੱਚੋਂ ਜਿਹੜੇ ਪਸ਼ੂ ਹੈ, ਮੱਝਾਂ ਗਾਈਆਂ, ਉਹ ਘਟਾ ਦਿੱਤੇ ਗਏ ਆ ਲੋਕਾਂ ਨੇ। ਜਿੱਥੇ ਪਹਿਲਾਂ 8-8 10-10 ਡੰਗਰ ਪਸ਼ੂ ਇੱਕ ਘਰ 'ਚ ਹੁੰਦੇ ਸੀ, ਅੱਜ ਸਿਰਫ ਤੇ ਸਿਰਫ ਇੱਕ ਰਹਿ ਚੁੱਕਿਆ ਏ ਤੇ ਦੁੱਧ ਮੁੱਲ ਦਾ ਜਿਹੜਾ ਹੈਗਾ ਡੈਰੀ ਤੋਂ ਲਿਆ ਕੇ ਉਹ ਆਪਾਂ ਜ਼ਿਆਦੇ ਖੁਸ਼ ਹੁੰਨੇ ਆ। ਹੁਣ ਉਸ ਦਾ ਰਿਜ਼ਲਟ ਜਿਹੜਾ ਹੈ ਉਹ ਪੰਜਾਬ 'ਚ ਹੀ ਸਾਹਮਣੇ ਆਉਣਾ ਸ਼ੁਰੂ ਹੋ ਚੁੱਕਿਆ ਹੈ। ਜਿਹੜੇ ਪੰਜਾਬ ਨੂੰ ਕਿਸੇ ਟਾਈਮ ਦੁੱਧ, ਦਹੀਂ, ਦੇਸੀ ਘਿਓ ਦੇ ਨਾਲ ਜਾਣਿਆ ਜਾਂਦਾ ਸੀ, ਅੱਜ ਉਹ ਦੇਸੀ ਘਿਓ ਘਿਓ ਨਹੀਂ ਰਿਹਾ, ਜ਼ਹਿਰ ਬਣਦਾ ਜਾ ਰਿਹਾ ਏ। ਜਿਹੜਾ ਅੱਜ ਕੱਲ ਆਪਾਂ ਕਹਿ ਦਿੰਨੇ ਆ ਕਿ ਚਲੋ ਕੋਈ ਨਹੀਂ, ਦੇਸੀ ਘਿਓ ਮਾਰਕੀਟ ਚੋਂ ਖਰੀਦ ਕੇ ਲੈ ਕੇ ਆਉਣੇ ਆਪਾਂ, ਦੁਕਾਨ ਤੋਂ ਲੈ ਆਉਣੇ ਆ, ਤਾਂ ਯਾਦ ਰੱਖਿਓ ਉਹ ਦੇਸੀ ਘਿਓ ਜਿਹੜਾ ਲੈਣ ਜਾਂਦੇ ਆਪਾਂ ਸਿਰਫ 5 ਤੋਂ 10% ਹੀ ਸ਼ੁੱਧ ਹੁੰਦਾ, ਪਿਓਰ ਹੁੰਦਾ। ਬਾਕੀ 90% ਜਿਹੜਾ ਹੈਗਾ ਉਹ ਦੇਸੀ ਘਿਓ ਜਿਹੜਾ ਹੈਗਾ ਉਹ ਮਿਲਾਵਟੀ ਹੋ ਚੁੱਕਿਆ ਹੈ, ਉਹ ਜ਼ਹਿਰ ਬਣ ਚੁੱਕਿਆ ਹੈ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਕਾਇਦਾ ਤੌਰ ਤੇ ਹੁਣ ਆਂਕੜੇ ਜਾਰੀ ਕੀਤੇ ਗਏ ਆ ਇਸੇ ਸਾਲ ਦੇ। ਇਹ ਸਾਲ ਦੇਸੀ ਘਿਓ ਦੇ ਨਮੂਨੇ ਲਏ ਗਏ ਆ, ਦੁੱਧ ਦੇ ਲਏ ਗਏ ਆ, ਖੋਏ ਦੇ ਲਏ ਗਏ ਆ ਔਰ ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ, ਇਹ ਨਮੂਨੇ ਆਪਣੇ ਜਿਹੜੀ ਮਿਆਰ ਹੁੰਦੀ ਹੈ ਇੱਕ ਚੀਜ਼ ਦੀ, ਉਹਦੀ ਪਿਓਰਟੀ ਦੀ, ਉਹਦੇ ਤੋਂ ਕਿਤੇ ਥੱਲੇ ਗਏ ਆ। ਜਾਂ ਆਪਾਂ ਹੁਣ ਕਹਿ ਲਈਏ ਕਿ ਜਿਹੜਾ ਇਹ ਦੇਸੀ ਘਿਓ ਲੈ ਕੇ ਆਉਣੇ ਆ, ਇਹਦੇ ਵਿੱਚ ਮਿਕਸ ਚੀਜ਼ਾਂ ਪਾਈਆਂ ਗਈਆਂ, ਰਿਫਾਈਨਡ ਪਾਇਆ ਗਿਆ ਹੈ, ਹੋਰ ਵੀ ਕਈ ਤਰੀਕੇ ਦੀਆਂ ਚੀਜ਼ਾਂ ਪਾ ਕੇ ਇਹਨੂੰ ਦੇਸੀ ਬਣਾਇਆ ਜਾਂਦਾ, ਜਿਹਨੂੰ ਆਪਾਂ ਕਹਿ ਦਿੰਦੇ ਆ ਪਿਓਰ ਘਿਓ ਬਣਾਇਆ ਜਾਂਦਾ, ਪਰ ਇਹ ਹੁੰਦਾ ਪਿਓਰ ਨਹੀਂ ਹੈ। ਹੁਣ ਇੱਕ ਇੱਕ ਕਰਕੇ ਤੁਹਾਨੂੰ ਅਸੀਂ ਆਂਕੜੇ ਦੱਸਣ ਜਾ ਰਹੇ ਹਾਂ, ਜਿਸ ਕਰਕੇ ਤੁਹਾਡੀਆਂ ਵੀ ਅੱਖਾਂ ਖੁੱਲ ਜਾਣਗੀਆਂ ਤੇ ਆਂਕੜੇ ਧਿਆਨ ਦੇ ਨਾਲ ਜਿਹੜੇ ਆ ਤੁਸੀਂ ਸੁਣ ਲਿਓ। Food and drug administration Punjab ਦੇ ਆਂਕੜੇ ਜਾਰੀ ਹੋਏ ਆ। ਪੰਜਾਬ ਦੇ ਵਿੱਚ ਦੇਸੀ ਘਿਓ ਦੇ 21.4% ਸੈਂਪਲ ਜਿਹੜੇ ਹੈਗੇ ਆ ਉਹ ਫੇਲ ਹੋ ਚੁੱਕੇ ਆ। ਦੇਸੀ ਘਿਓ ਦੇ ਵਿੱਚ ਹਾਈਡਰੋਜਨੇਟਿਡ ਫੈਟ ਅਤੇ ਰਿਫਾਈਨਡ ਤੇਲ ਦੀ ਮਿਲਾਵਟ ਜਿਹੜੀ ਹੈ ਵੱਡੇ ਪੱਧਰ ਤੇ ਦੇਖਣ ਨੂੰ ਮਿਲੀ ਹੈ। ਸਿਰਫ 5 ਤੋਂ 10% ਹੀ ਸ਼ੁੱਧ, ਜਿਹੜਾ ਪਿਓਰ ਕਹਿ ਲਈਏ ਆਪਾਂ, ਉਹ ਦੇਸੀ ਘਿਓ ਜਿਹੜਾ ਹੈਗਾ ਉਹ ਹੁੰਦਾ ਹੈ। ਬਾਕੀ 90% ਉਹਦੇ ਵਿੱਚ ਮਿਲਾਵਟ ਜਿਹੜੀ ਆ ਉਹ ਕੀਤੀ ਜਾਂਦੀ ਹੈ। ਜੇਕਰ ਗੱਲ ਦੁੱਧ ਦੀ ਕੀਤੀ ਜਾਵੇ ਤਾਂ ਦੁੱਧ ਦੇ 13.6% ਨਮੂਨੇ ਆਪਣੇ ਮਿਆਰ ਤੇ ਖਰੇ ਨਹੀਂ ਉਤਰ ਸਕੇ ਹੈ ਅਤੇ ਇਸ ਦੇ ਨਾਲ ਹੀ ਪੰਜਾਬ 'ਚ ਖੋਏ ਦੇ ਵੀ 26% ਸੈਂਪਲ ਫੇਲ ਹੋ ਗਏ ਹੈ, ਜਿਹਨੂੰ ਆਪਾਂ ਬੜੇ ਚਾਅ ਨਾਲ ਕਹਿੰਦੇ ਆ ਕਿ ਆਪਾਂ ਹੋਟਲ ਤੋਂ ਅੱਜ ਖੋਏ ਵਾਲੀ ਬਰਫੀ ਲੈ ਕੇ ਆਉਣੀ ਹੈ, ਉਹ ਚਾਹ ਦੇ ਨਾਲ ਖਾਵਾਂਗੇ, ਤਾਂ ਯਾਦ ਰੱਖਿਓ ਉਸ ਖੋਏ ਵਾਲੀ ਬਰਫੀ ਜਾਂ ਖੋਏ ਦੇ 26% ਸੈਂਪਲ ਜਿਹੜੇ ਆ ਉਹ ਫੇਲ ਹੋਏ ਆ। 2023-24 ਚ ਪੰਜਾਬ ਸਰਕਾਰ ਦੇ ਵੱਲੋਂ ਸੈਂਪਲ ਇਹ ਲਏ ਗਏ ਸੀ। ਦੁੱਧ ਦੇ 646 ਸੈਂਪਲਾਂ ਦੇ ਵਿੱਚੋਂ 88 ਸੈਂਪਲ ਮਿਆਰ ਤੇ, ਆਪਣੇ ਜਿਹੜਾ ਇੱਕ ਮਿਆਰ ਹੁੰਦੀ ਹੈ ਕਿ ਇੰਨੇ ਪਰਸੈਂਟੇਜ ਚੀਜ਼ ਨੂੰ ਸ਼ੁੱਧ ਹੋਣਾ ਜ਼ਰੂਰੀ ਹੈ, 646 ਸੈਂਪਲਾਂ ਚੋਂ 48 ਸੈਂਪਲ ਮਿਆਰ ਤੇ ਖਰੇ ਨਹੀਂ ਉਤਰ ਸਕੇ। 2021 ਤੋਂ 2024 ਤੱਕ ਦੁੱਧ ਦੇ 20,988 ਸੈਂਪਲ ਲਏ ਗਏ ਹੈ ਅਤੇ ਦੁੱਧ ਦੇ 20,988 ਸੈਂਪਲਾਂ ਦੇ ਵਿੱਚੋਂ 3712 ਸੈਂਪਲ ਆਪਣੇ ਪਿਓਰਟੀ ਦੀ ਮਿਆਦ ਤੇ ਜਿਹੜੇ ਆ ਉਹ ਖਰੇ ਨਹੀਂ ਉਤਰ ਸਕੇ, ਭਾਵ ਉਹਨਾਂ ਦੇ ਵਿੱਚ ਮਿਲਾਵਟ ਜਿਹੜੀ ਹੈ ਉਹ ਕੀਤੀ ਗਈ ਸੀ। ਸਾਲ 2023-24 ਦੇ ਵਿੱਚ ਦੁੱਧ ਅਤੇ ਦੁੱਧ ਤੋਂ ਬਣੀਆਂ ਜਿੰਨੀਆਂ ਵੀ ਜਿਹੜੀਆਂ ਚੀਜ਼ਾਂ ਹੁੰਦੀਆਂ, ਉਹਨਾਂ ਦੇ ਕੁੱਲ 6041 ਨਮੂਨੇ ਜਿਹੜੇ ਆ ਉਹ ਲਏ ਗਏ ਸੀ, ਜਿਨ੍ਹਾਂ ਦੇ ਵਿੱਚੋਂ 929 ਨਮੂਨੇ ਜਿਹੜੇ ਹੈਗੇ ਆ ਉਹ ਫੇਲ ਜਿਹੜੇ ਆ ਪੂਰੀ ਤਰੀਕੇ ਦੇ ਨਾਲ ਹੋ ਗਏ ਸੀ। ਸਾਲ 2023-24 ਦੇ ਦੌਰਾਨ ਪੰਜਾਬ ਸਰਕਾਰ ਨੇ 1577 ਸਿਵਲ ਕੇਸ ਜਿਹੜੇ ਆ ਉਹ ਕੀਤੇ ਸੀ ਦਰਜ। 76 ਕੇਸਾਂ ਦੇ ਵਿੱਚ ਅਪਰਾਧਿਕ ਕਾਰਵਾਈ ਵੀ ਜਿਹੜੀ ਹੈ ਉਹ ਕੀਤੀ ਗਈ ਸੀ ਕਿ ਤੁਸੀਂ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਹੋ, ਤੁਹਾਡੇ ਤੇ ਕੇਸ ਹੋਣਾ ਚਾਹੀਦਾ ਹੈ। ਬੀਤੇ 3 ਵਰਿਆਂ ਦੇ ਵਿੱਚ, 3 ਸਾਲਾਂ ਦੀ ਗੱਲ ਕੀਤੀ ਜਾਵੇ ਤਾਂ 194 ਫੇਲ ਨਮੂਨਿਆਂ ਦੇ ਮਾਲਕਾਂ ਦੇ ਖਿਲਾਫ ਅਪਰਾਧਿਕ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ।